ਵੀਰੋ, ਬੱਬੂ ਮਾਨ ਵੀ ਮਹਾਨ ਆ ਤੇ ਸਿੱਧੂ ਮੂਸੇਵਾਲਾ ਵੀ ਮਹਾਨ ਆ। ਇਹ ਦੋਵੇਂ ਉਹ ਸਿੰਗਰ ਆ ਜਿਨ੍ਹਾਂ ਨੇ ਪੈਸਾ ਕਮਾਇਆ ਤੇ ਪੈਸਾ ਕਮਾ ਕੇ ਪੰਜਾਬ 'ਚ ਹੀ ਲਾਇਆ ਆ। ਇਹਨਾਂ ਕਿਸੇ ਨਾਲ ਫਰਾਡ ਨਹੀਂ ਕੀਤਾ ਦੋਵਾਂ ਨੇ। ਇਹ ਆ ਐਵੇਂ ਲੜਦੇ ਰਹਿੰਦੇ ਆ ਇਹਨਾਂ ਦੇ ਫੈਨ ਫੂਨ ਕੇ। ਉਹ ਇਹ ਆਪਸ ਵਿੱਚ ਕਿਉਂ ਲੜਦੇ? ਇਹ ਸਭ ਵਿਦੇਸ਼ੀ ਏਜੰਸੀਆਂ ਦੀ ਚਾਲ ਆ ਵੀ ਪੰਜਾਬੀ ਨੂੰ ਆਪਸ ਵਿੱਚ ਲੜਾਈ ਰੱਖੋ। ਤੇ ਜੇ ਲੜਨਾ ਹੀ ਆ ਤਾਂ ਲਾਹਨਤਾਂ ਉਹਨਾਂ ਨੂੰ ਪਾਉਣੀਆਂ ਜਿਨ੍ਹਾਂ ਦਲਜੀਤ ਵਰਗਿਆਂ ਨੇ। ਉਹ ਦੇਖੋ ਹੁਣ ਉਹਦੀ ਅੱਗ ਲੱਗੀ ਆ ਉੱਥੇ। ਉੱਥੇ ਕਹਿੰਦੇ ਸ਼ਾਹਰੁਖ ਖਾਨ ਦਾ ਲਾਸ ਐਂਜਲਸ, ਸ਼ਾਹਰੁਖ ਖਾਨ ਦਾ ਤੇ ਇਹਦਾ ਦਲਜੀਤ ਦਾ ਬੰਗਲਾ ਇੱਕੋ ਜਗ੍ਹਾ ਸੀ, ਜਿਹੜੇ ਸੜ ਗਏ। ਹੁਣ ਵੀਰੋ ਤੁਸੀਂ ਆਪ ਸੋਚੋ ਵੀ ਪੈਸਾ ਤੇ ਪੰਜਾਬੀਆਂ ਤੋਂ ਕਮਾਇਆ ਤੇ ਇਨਵੈਸਟ ਕਿੱਥੇ ਕੀਤਾ? ਲਾਸ ਐਂਜਲਸ ਵਿੱਚ। ਹੈਂ, ਇਹ ਤੇ ਆਪਣੇ ਪਿੰਡ ਜਾਂਦਾ ਵੀ ਨਹੀਂ, ਖਾਲੀ ਪਿੰਡ ਦਾ ਨਾਂ ਵਰਤਦਾ ਆ। ਹੈਂ, ਤੇ ਤੁਸੀਂ ਉਹਨਾਂ ਨੂੰ ਮਹਾਨ ਬਣਾਇਆ ਤੇ ਜਿਹੜੇ ਸੂਰਮਿਆਂ ਨੇ, ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਨੇ ਪੰਜਾਬੀਆਂ ਤੋਂ ਪੈਸਾ ਕਮਾ ਕੇ ਪੰਜਾਬ 'ਚ ਇਨਵੈਸਟ ਕੀਤਾ, ਤੁਸੀਂ ਉਹਨਾਂ ਨੂੰ ਮਾੜਾ ਮੰਨਦੇ ਹੋ, ਹੈ ਨਾ? ਵੀਰੋ, ਆਪਸ ਵਿੱਚ ਲੜਦੇ ਉਹਨਾਂ ਤੇ ਜੋ ਵੀ ਆ ਵੀਰੇ, ਦੇਖੋ ਗਾਲਾਂ 10 ਬੰਦੇ ਉਹਨੂੰ ਕੱਢਦੇ, 10 ਉਹਨੂੰ ਕੱਢਦੇ, ਦੋ ਚੰਗੇ ਬੰਦਿਆਂ ਦਾ ਨਾਮ ਬਦਨਾਮ ਹੋ ਰਿਹਾ ਨਾ। ਹੈਂ, ਤੇ ਬੱਬੂ ਮਾਨ ਨੇ ਪੂਰਾ ਪੈਸਾ ਵੀਰੇ ਇਸ਼ਕਪੁਰਾ ਬਣਾਇਆ, ਇਸ਼ਕਪੁਰਾ। ਸਿੱਧੂ ਮੂਸੇਵਾਲੇ ਨੇ ਵੀ ਆਪਣੀ ਕੋਠੀ ਬਣਾਈ ਆ ਤੇ ਬੱਬੂ ਮਾਨ ਨੇ ਵੀ ਇਸ਼ਕਪੁਰਾ ਬਣਾਇਆ ਆ ਆਪਣੀ ਕੋਠੀ। ਇੱਕ ਦਿਨ ਇਹ ਦੋਵਾਂ ਚੀਜ਼ਾਂ ਨੂੰ, ਦੋਵਾਂ ਸਥਾਨਾਂ ਨੂੰ ਦੇਖਣੇ, ਇਹ ਪੰਜਾਬ ਦੇ ਧਾਰਮਿਕ ਸਥਾਨ ਬਣਨੇ ਦੋਵੇਂ। ਤੇ ਲੋਕਾਂ ਨੇ ਇੱਥੇ ਆ ਕੇ ਮੱਥੇ ਟੇਕਿਆ ਕਰਨੇ ਆ। ਸਿੱਧੂ ਮੂਸੇਵਾਲੇ ਦਾ ਬੁੱਤ ਲੱਗ ਚੁੱਕਾ, ਬੱਬੂ ਮਾਨ ਦਾ ਵੀ ਬੁੱਤ ਲੱਗ ਜਾਣਾ ਆ। ਇਹ ਦੋਵੇਂ ਸਾਡੇ ਰੱਬ ਹੋਣੇ ਆ, ਬੱਬੂ ਮਾਨ ਤੇ ਸਿੱਧੂ ਮੂਸੇਵਾਲਾ। ਤੇ ਇਹ ਮਾਣ ਆ ਸਾਡਾ ਦੋਵੇਂ। ਠੀਕ ਆ, ਸਿੱਧੂ ਮੂਸੇਵਾਲੇ ਨੇ ਬਹੁਤ ਵਧੀਆ ਸੋਹਣੀ ਸ਼ਾਇਰੀ ਕੀਤੀ ਆ, ਬੱਬੂ ਮਾਨ ਨੇ ਵੀ ਸੋਹਣੀ ਕੀਤੀ, ਵਿੱਚ ਇੱਕ ਦੋ ਵਾਰ ਥੋੜ੍ਹਾ ਜਿਹਾ, ਚਲੋ ਛੱਡੋ ਉਹਨੂੰ, ਹੈ ਨਾ? ਜੇ ਕੋਈ ਐਡਾ ਵੱਡਾ ਗ੍ਰੰਥ ਆ ਤੇ ਉਹਦੇ ਵਿੱਚ ਦੋ ਲਾਈਨਾਂ ਗਲਤ ਹੋਣ ਤੇ ਬਾਕੀ ਗ੍ਰੰਥ ਸਹੀ ਆ ਨਾ, ਛੱਡੋ ਉਹਨੂੰ ਗੱਲਾਂ ਨੂੰ, ਹੈ ਨਾ? ਤੇ ਬਾਕੀ ਇਹ ਮਹਾਨ ਆ ਵੀਰੋ, ਆਪਾਂ ਇਹਨਾਂ ਨੂੰ ਮੰਨਦੇ ਆ, ਸ਼ਾਨ ਆ ਪੰਜਾਬ ਦੀ ਦੋਵੇਂ। ਤੇ ਆਹ ਜਿਹੜੇ ਨਚਾਰ ਜਿਨ੍ਹਾਂ ਨੇ ਕੁੜੀਆਂ ਤੇ ਸ਼ਰਾਬ ਪਾ ਦੂੰ, ਕੁੜੀਆਂ ਤੇ ਗਾਣੇ ਗਾ ਗਾ ਕੇ, ਕੁੜੀਆਂ ਤੇ ਗਾਣੇ ਗਾ ਗਾ ਕੇ ਤੁਹਾਡੇ ਤੋਂ ਪੈਸੇ ਕਮਾ ਕਮਾ ਕੇ ਇਨਵੈਸਟ ਕੀਤੇ ਕੈਨੇਡਾ, ਇਹਨਾਂ ਨੂੰ ਲਾਹਨਤਾਂ ਪਾਇਆ ਕਰੋ, ਇਹ ਕੰਜਰਾਂ ਨੂੰ। ਜਿਹੜੇ ਵੀਰਾਂ ਨੇ ਇੱਥੋਂ ਪੈਸਾ ਕਮਾ ਕੇ ਪੰਜਾਬ 'ਚ ਲਾਇਆ, ਉਹਨਾਂ ਦਾ ਪੈਸਾ 10 ਬੰਦਿਆਂ ਨੂੰ ਰੋਜ਼ਗਾਰ ਮਿਲਿਆ, ਉਹਨਾਂ ਦੇ ਪੈਸੇ ਤੋਂ 10 ਹੋਰ ਬੰਦਿਆਂ ਪੈਸਾ ਕਮਾਇਆ, ਉਹ ਸਾਡੇ ਵੀਰ ਆ, ਸਾਡੇ ਹੀਰੋ ਆ। ਓਕੇ ਵੀਰੇ, ਧੰਨਵਾਦ ਵੀਰੇ ਜੀ, ਧੰਨਵਾਦ।